ਇੱਕ ਅਮੀਰ ਆਦਮੀ ਨੇ ਆਪਣੇ ਘਰ ਵਿੱਚ ਇੱਕ ਕੁੱਤਾ ਤੇ ਇੱਕ ਸ਼ੇਰ ਪਾਲਿਆ ਹੋਇਆ ਸੀ। ਉਹ ਆਦਮੀ ਰੋਜ਼ਾਨਾ ਸਮੇਂ ਸਿਰ ਦੋਨਾਂ ਜਾਨਵਰਾਂ ਨੂੰ ਉਹਨਾਂ ਦੀ ਬਣਦੀ ਖੁਰਾਕ ਦਿੰਦਾ। ਕੁੱਤਾ ਉਸਨੇ ਘਰ ਦੇ ਗੇਟ ਤੇ ਬੰਨ੍ਹਿਆ ਹੋਇਆ ਸੀ, ਜਦ ਕਿ ਸ਼ੇਰ ਘਰ ਦੇ ਪਿਛਲੇ ਪਾਸੇ ਜਿਹੜੀ ਜਗ੍ਹਾ ਸੀ, ਉੱਥੇ ਰਹਿੰਦਾ ਸੀ। ਰੋਜ਼ਾਨਾ ਖੁਰਾਕ ਖਾਣ ਤੋਂ ਬਾਅਦ ਸ਼ੇਰ ਸੌਂ ਜਾਂਦਾ ਸੀ। ਲਗਭਗ ਆਪਣੇ ਦਿਨ ਦੇ 18 ਘੰਟੇ ਉਹ ਸ਼ੇਰ ਸੌਂ ਕੇ ਗੁਜ਼ਾਰ ਦਿੰਦਾ ਸੀ। ਤੇ ਉਹ ਮਨੁੱਖ ਜਿਸ ਨੇ ਉਹ ਦੋਨੋਂ ਜਾਨਵਰ ਰੱਖੇ ਹੋਏ ਸਨ, ਉਹਦੇ ਮਨ ਦੇ ਵਿੱਚ ਉਦਾਸੀ ਸੀ। ਕਿਉਂ? ਕਿਉਂਕਿ ਜਿਹੜਾ ਕੁੱਤਾ ਸੀ, ਉਹ ਹਰੇਕ ਆਏ ਗਏ ਤੇ ਭੌਂਕਦਾ ਸੀ, ਜਦ ਕਿ ਜਿਹੜਾ ਸ਼ੇਰ ਸੀ, ਉਹਨੂੰ ਕਿਸੇ ਦੇ ਆਉਣ ਜਾਂ ਜਾਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਇੱਕ ਦਿਨ ਕੀ ਹੋਇਆ, ਉਸ ਅਮੀਰ ਆਦਮੀ ਦੇ ਘਰ ਵਿੱਚ ਕੁਝ ਚੋਰ ਆਏ ਔਰ ਉਹਨਾਂ ਚੋਰਾਂ ਨੇ ਕੁੱਤੇ ਦੇ ਅੱਗੇ ਇੱਕ ਹੱਡੀ ਸੁੱਟੀ। ਜਦੋਂ ਉਹਨਾਂ ਨੇ ਕੁੱਤੇ ਦੇ ਅੱਗੇ ਹੱਡੀ ਸੁੱਟੀ ਤੇ ਉਹ ਕੁੱਤਾ ਉਸ ਹੱਡੀ ਦੇ ਲਾਲਚ ਲੱਗ ਗਿਆ। ਚੋਰ ਘਰ ਦੇ ਅੰਦਰ ਦਾਖਲ ਹੋਏ, ਖੜਾਕ ਹੋਇਆ ਤੇ ਜਦੋਂ ਸ਼ੇਰ ਨੂੰ ਪਤਾ ਲੱਗਿਆ, ਕੁੱਤਾ ਹੱਡੀ ਦੇ ਲਾਲਚ ਦੇ ਵਿੱਚ ਕੁਝ ਨਹੀਂ ਕਰ ਰਿਹਾ ਸੀ, ਉਹ ਹੱਡੀ ਦੇ ਵਿੱਚੋਂ ਮਾਸ ਕੱਢਣ ਵਾਸਤੇ ਜਦੋਜਹਿਦ ਕਰ ਰਿਹਾ ਸੀ। ਜਦ ਕਿ ਸ਼ੇਰ ਨੇ ਓਪਰੇ ਬੰਦਿਆਂ ਨੂੰ ਮਹਿਸੂਸ ਕੀਤਾ, ਉਹ ਉੱਠਿਆ, ਆਪਣੀ ਜਗ੍ਹਾ ਤੋਂ ਉੱਠ ਕੇ ਉਸਨੇ ਆਉਣ ਵਾਲੇ ਚੋਰਾਂ ਦੇ ਉੱਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਬੰਦਿਆਂ ਨੂੰ ਥਾਂਏ ਖਤਮ ਕਰ ਦਿੱਤਾ। ਜਦੋਂ ਚੀਕ ਚਿਹਾੜਾ ਪਿਆ ਤੇ ਅਮੀਰ ਆਦਮੀ ਆਪਣੇ ਕਮਰੇ ਦੇ ਵਿੱਚੋਂ ਬਾਹਰ ਆਇਆ, ਉਹਨੇ ਦੇਖਿਆ ਕਿ ਜਿਹੜਾ ਉਸਦਾ ਕੁੱਤਾ ਹੈ, ਉਹ ਹੱਡੀ ਦੇ ਨਾਲ ਖੇਡ ਰਿਹਾ ਹੈ, ਹੱਡੀ ਦੇ ਵਿੱਚੋਂ ਮਾਸ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਦ ਕਿ ਜਿਸ ਸ਼ੇਰ ਨੂੰ ਉਹ ਹਮੇਸ਼ਾ ਨਿਕੰਮਾ ਸਮਝਦਾ ਸੀ, ਉਸ ਸ਼ੇਰ ਨੇ ਅੱਜ ਚੋਰਾਂ ਨੂੰ ਖਤਮ ਕਰਕੇ ਉਸਦੇ ਘਰ ਤੇ ਪਰਿਵਾਰ ਦੀ ਰੱਖਿਆ ਕੀਤੀ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਿਨ੍ਹਾਂ ਦੇ ਇਰਾਦੇ ਦ੍ਰਿੜ ਹੋਣ, ਜਿਨ੍ਹਾਂ ਦੇ ਆਸੇ ਉੱਚੇ ਹੋਣ, ਉਹ ਕਦੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਜਿਸ ਤਰ੍ਹਾਂ ਸ਼ੇਰ ਦਾ ਜਿਹੜਾ ਕੰਮ ਹੈ, ਇਰਾਦਾ ਹੈ ਜਿਹੜਾ ਦ੍ਰਿੜ ਹੈ, ਤੇ ਉਹਨੂੰ ਕੁੱਤਿਆਂ ਦੇ ਭੌਂਕਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਦੇ ਇਰਾਦੇ ਉੱਚੇ ਨੇ, ਜਿਨ੍ਹਾਂ ਦੇ ਇਰਾਦੇ ਦ੍ਰਿੜ ਨੇ, ਉਹ ਮਨੁੱਖ ਆਪਣੇ ਇਰਾਦਿਆਂ ਦੀ ਪੂਰਤੀ ਕਰਨ ਵਾਸਤੇ ਉੱਚੇ ਨਿਸ਼ਾਨਿਆਂ ਤੇ ਪਹੁੰਚਣ ਲਈ ਕੁੱਤਿਆਂ ਦੀ ਪਰਵਾਹ ਨਹੀਂ ਕਰਦੇ। ਇਸ ਕਰਕੇ ਸਾਨੂੰ ਵੀ ਸ਼ੇਰ ਵਾਂਗੂ ਦ੍ਰਿੜ ਤੇ ਉੱਚਾ ਇਰਾਦਾ ਰੱਖਣਾ ਚਾਹੀਦਾ ਹੈ ਤੇ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਬੋਲਣ ਦੀ ਲੋੜ ਸਿਰਫ ਉੱਥੇ ਹੈ ਜਿੱਥੇ ਲੋੜ ਹੋਵੇ, ਤੇ ਨਹੀਂ ਤਾਂ ਜੇਕਰ ਅਸੀਂ ਵੀ ਉਸ ਕੁੱਤੇ ਵਾਂਗੂ ਮਾੜੀ ਮਾੜੀ ਗੱਲ ਤੇ ਬੋਲਣਾ ਸ਼ੁਰੂ ਕਰ ਦਿਆਂਗੇ ਜਾਂ ਰਸਤੇ ਦੇ ਵਿੱਚ ਆਉਣ ਵਾਲੀਆਂ ਮਾੜੀਆਂ ਮਾੜੀਆਂ ਰੁਕਾਵਟਾਂ ਦੇ ਵਿੱਚ ਆਪਣਾ ਸਮਾਂ ਵਿਅਰਥ ਕਰਨਾ ਸ਼ੁਰੂ ਕਰ ਦਿਆਂਗੇ, ਤਾਂ ਅਸੀਂ ਉੱਚ ਨਿਸ਼ਾਨਿਆਂ ਤੇ ਨਹੀਂ ਪਹੁੰਚ ਸਕਦੇ। ਸਾਨੂੰ ਇਹ ਕਹਾਣੀ ਇਹੀ ਸਿੱਖਿਆ ਦਿੰਦੀ ਹੈ ਕਿ ਆਪਣਾ ਇਰਾਦਾ ਦ੍ਰਿੜ ਰੱਖੋ, ਉੱਚਾ ਰੱਖੋ ਤੇ ਸਾਨੂੰ ਕੁੱਤਿਆਂ ਦੇ ਭੌਂਕਣ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ।